السلام علیکم، تسیں دیکھ رہے ہو AshrifVoice channel تے اس ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। اج ਤੁਹਾਡੇ ਵਾਸਤੇ ਮਾਂ ਦੀ ਸ਼ਾਨ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਮਾਂ ਦੀ ਸ਼ਾਨ ਤੇ ਬਹੁਤ ਜ਼ਿਆਦਾ ਸੁਣੀ ਹੋਏਗੀ, ਲੇਕਿਨ ਅੱਜ ਤੁਸੀਂ ਮਾਂ ਦੀ ਸ਼ਾਨ ਸੁਣੋਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਆਨੰਦ ਮਿਲੇਗਾ, ਕਿਉਂਕਿ ਇੱਕ ਸਿੱਖ ਕੌਮ ਦੇ ਇਹ ਜਿਹੜੇ ਨੇ ਕੋਈ ਮਤਲਬ ਹੈ ਆ ਰਾਗੀ ਨੇ ਤੇ ਬੜੇ ਦਰਦਮੰਦਾਨਾ ਅੰਦਾਜ਼ ਨਾਲ ਜਿਹੜਾ ਮਾਂ ਦੀ ਸ਼ਾਨ ਬਿਆਨ ਕਰ ਰਹੇ ਨੇ। ਤੇ ਤੁਸੀਂ ਮਾਂ ਦੀ ਸ਼ਾਨ ਸੁਣੋਗੇ, ਤੁਹਾਨੂੰ ਇੱਕ ਵਾਰੀ ਆਨੰਦ ਜ਼ਰੂਰ ਮਿਲੇਗਾ। ਹਰ ਇੱਕ ਦੀ ਮਾਂ ਹੈਗੀ ਏ। ਤੁਸੀਂ ਅਗਰ ਇਹ ਅੱਜ ਦੀ ਇਹ ਜਿਹੜੀ ਨਜ਼ਮ ਸੁਣੋਗੇ, ਮਾਂ ਦੀ ਸ਼ਾਨ ਸੁਣੋਗੇ, ਤੇ ਮਾਂ ਦੇ ਬਾਰੇ ਚ ਮੁਹੱਬਤ ਔਰ ਪਿਆਰ ਜਿਹੜਾ ਉਹ ਜ਼ਰੂਰ ਜਾਗੇਗਾ, ਮਾਂ ਦੀ ਕਦਰ ਦੇ ਬਾਰੇ ਚ ਜ਼ਰੂਰ ਪਤਾ ਚੱਲੇਗਾ। ਤੇ ਮੈਂ ਉਹ ਕੈਫੀਅਤ ਨਹੀਂ ਬਿਆਨ ਕਰ ਸਕਦਾ। ਆਪਾਂ ਇਹ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲੋਂ ਤੁਸੀਂ ਜਿਹੜਾ ਹੈ ਨਾ ਕਮੈਂਟ ਬਾਕਸ ਦੇ ਅੰਦਰ ਆ ਕੇ ਮਾਂ ਦੀ ਸ਼ਾਨ ਦੇ ਵਿੱਚ ਇੱਕ ਅੱਛਾ ਜਿਹਾ ਕਮੈਂਟ ਜ਼ਰੂਰ ਲਿਖਿਆ ਜੇ। ਤੇ ਚਲੋ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ ਤੇ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ, ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਲੋਕੋ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਮੰਦੀ ਚੰਗੀ ਥਾਂ ਤੋਂ ਮਾਵਾਂ ਰੋਕਦੀਆਂ। ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਮੰਦੀ ਚੰਗੀ ਥਾਂ ਤੋਂ ਮਾਵਾਂ روکدیاں۔ مفت چ اینیاں نیک صلاحاں لبھدیاں نہیں۔ ٹر جاون اک وار تے ماواں لبھدیاں نہیں۔ ٹر جاون اک وار تے ماواں لبھدیاں نہیں۔ پتر بھاویں لکھ جہان توں مندے نیں، پر ماواں آکھن ਸਾਰੇ ਜੱਗ ਤੋਂ ਚੰਗੇ ਨੇ। پتر بھاویں لکھ جہان توں مندے نیں، پر ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਹੋਰ ਕਿਸੇ ਤੋਂ ਇੰਜ ਵਫ਼ਾਵਾਂ ਲੱਭਦੀਆਂ ਨਹੀਂ। ਹੋਰ ਕਿਸੇ ਤੋਂ ਇੰਜ ਵਫ਼ਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਉਹ ਮਾਂ ਆਪਣੇ ਪੁੱਤਰ ਦੀ ਗਲਤੀ ਨੂੰ ਲੁਕਾ ਕੇ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਏ, ਅੱਧੀ ਰਾਤ ਹੋ ਗਈ, ਸਾਡਾ ਪੁੱਤ ਆਇਆ ਨਹੀਂ ਅਜੇ, ਆਓ ਲੱਭਣ ਚੱਲੀਏ।
ਵਾਕਈ ਮਾਵਾਂ ਜਿਹੜੀਆਂ ਨੇ ਉਹ ਠੰਡੀਆਂ ਛਾਵਾਂ ਨੇ। ਮਾਵਾਂ ਦੀ ਜਗ੍ਹਾ ਕੋਈ ਹੋਰ ਔਰਤ ਨਹੀਂ ਲੈ ਸਕਦੀ। ਉਹ ਚਾਹੇ ਕੋਈ ਮਤਰੇਈ ਮਾਂ ਹੋਵੇ, ਯਾਨੀ ਦੂਜੀ ਸ਼ਾਦੀ ਕੀਤੀ ਹੋਵੇ ਬਾਪ ਨੂੰ, ਉਹ ਕਦੇ ਵੀ ਜਿਹੜਾ ਉਹ ਮਾਂ ਵਾਲਾ ਪਿਆਰ ਨਹੀਂ ਦੇ ਸਕਦੀ। ਉਹ ਮਾਂ ਹੀ ਹਸਤੀ ਏ ਜਿਹੜੀ ਰਾਤ ਨੂੰ ਸਰਦੀਆਂ ਦੇ ਵਿੱਚ ਗਿੱਲੇ ਤੋਂ ਪੁੱਤ ਨੂੰ ਜਿਹੜਾ ਸੁੱਕੇ ਤੇ ਪਾਂਦੀ ਏ ਤੇ ਆਪ ਖੁਦ ਗਿੱਲੇ ਤੇ ਜਿਹੜਾ ਸੌਂ ਜਾਂਦੀ ਏ।
9 ਮਹੀਨੇ اپنے ਪੇਟ ਦੇ ਅੰਦਰ ਬੱਚੇ ਨੂੰ ਉਠਾਈ ਰੱਖਦੀ ਏ, ਇੰਨੀਆਂ ਤਕਲੀਫਾਂ ਬਰਦਾਸ਼ਤ ਕਰਦੀ, اک ਆਪਣੇ ਜਿਗਰ ਦਾ ਟੁਕੜਾ, ਆਪਣੇ ਜਿਸਮ ਦਾ ਇੱਕ ਹਿੱਸਾ ਜਿਹੜਾ ਏ ਉਹ ਬਾਹਰ ਕੱਢ ਕੇ ਰੱਖ ਦਿੰਦੀ। ਔਰ ਮਾਂ ਦਾ ਦਰਦ ਜਿਹੜਾ ਕੋਈ ਨਹੀਂ ਮਹਿਸੂਸ ਕਰ ਸਕਦਾ, ਔਰ ਜਿਹੜਾ ਮਾਂ ਵਾਲਾ ਪਿਆਰ ਏ ਉਹ ਕੋਈ ਨਹੀਂ ਦੇ ਸਕਦਾ। ਇਹ ਮਾਵਾਂ ਹੀ ਨੇ ਜਿਹੜੀਆਂ ਰਾਤ ਨੂੰ ਪੁੱਤਰ ਜਿਹੜਾ ਲੇਟ ਆਵੇ ਤੇ ਜਿਹੜੀਆਂ ਉਡੀਕਦੀਆਂ ਨੇ, ਓਨਾ ਚਿਕਰ ਸੌਂਦੀਆਂ ਨਹੀਂ ਜਿੰਨਾ ਚਿਕਰ ਉਹ ਘਰ ਨਹੀਂ ਆ ਜਾਂਦੇ। ਇਹ ਤਾਂ ਉਹਨਾਂ ਨੂੰ ਪਤਾ ਹੈ ਨਾ ਜਿਨ੍ਹਾਂ ਦੀਆਂ ਮਾਵਾਂ ਨਹੀਂ ਹੈਗੀਆਂ। ਮੇਰੀ ਮਾਂ ਨਹੀਂ ਹੈਗੀ, ਮੈਨੂੰ ਇਸ ਗੱਲ ਦਾ ਮਤਲਬ ਇਹ ਅਹਿਸਾਸ ਹੈ, ਮੈਨੂੰ ਪਤਾ ਹੈ, ਮੈਨੂੰ ਮਾਂ ਵਾਲੀ ਲਾਈਫ ਤੇ ਮਾਂ ਤੋਂ ਬਗੈਰ ਲਾਈਫ ਦੇ ਫਰਕ ਦਾ ਪਤਾ ਹੈ। ਤੇ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਨੇ, ਉਹਨਾਂ ਨੂੰ ਇਸ ਫਰਕ ਦਾ ਪਤਾ ਹਜੇ ਨਹੀਂ ਲੱਗਣਾ। ਜਿਹੜੀਆਂ ਉਹਨਾਂ ਨੂੰ ਆਸਾਇਸ਼ਾਂ ਹੁਣ ਹੈਗੀਆਂ ਨੇ, ਉਹ ਆਸਾਇਸ਼ਾਂ ਜਿਹੜੀਆਂ ਨੇ ਉਦੋਂ ਨਹੀਂ ਲੱਭਣੀਆਂ। ਉਹ ਇੰਨਾ ਖਿਆਲ ਜਿਹੜਾ ਉਹ ਕਿਸੇ ਨੇ ਨਹੀਂ ਪੁੱਛਣਾ। ਯਾਨੀ ਜਿਵੇਂ ਕਿਹਾ ਇਹਨਾਂ ਨੇ ਕਿ ਮਾਵਾਂ ਰੰਗੀਆਂ ਠੰਡੀਆਂ ਛਾਵਾਂ, ਯਾਨੀ ਐਵੇਂ ਦੀਆਂ ਛਾਵਾਂ ਹੋਰ ਲੱਭਣੀਆਂ ਨਹੀਂ। ਠੀਕ ਹੈ। ਤੇ ਮਾਂ ਜਿਹੜੀ ਉਹ ਬੱਚੇ ਦਾ ਖਿਆਲ ਕਰਦੀ ਏ, ਜ਼ਰਾ ਵੀ ਤਕਲੀਫ ਹੋਵੇ ਮਾਂ ਨੂੰ ਜਿਹੜਾ ਉਹ ਸਾਰੀ ਰਾਤ ਜਿਹੜੀ ਏ ਉਹ ਨੀਂਦ ਨਹੀਂ ਆਂਦੀ। ਬੱਚਾ ਛੋਟਾ ਹੋਵੇ, ਸਰਦੀਆਂ ਹੋਣ ਜਾਂ ਗਰਮੀਆਂ ਹੋਣ, ਮਾਂ ਰਾਤ ਨੂੰ ਉੱਠ ਉੱਠ ਕੇ ਆਪਦੇ ਪੁੱਤਰ ਦਾ ਖਿਆਲ ਕਰਦੀ ਏ। ਹਾਲਾਂਕਿ ਪਿਓ ਜਿਹੜਾ ਉਹ ਮਿੱਠੀ ਨੀਂਦ ਜਿਹੜਾ ਸੋ ਰਿਹਾ ਹੁੰਦਾ ਹੈ। ਪਿਓ ਵੀ ਖਿਆਲ ਕਰਦਾ ਹੈ, ਲੇਕਿਨ ਜਿਹੜੀ ਕੁਰਬਾਨੀ ਮਾਂ ਦਿੰਦੀ ਏ, ਉਹ ਕੁਰਬਾਨੀ ਜਿਹੜੀ ਏ, ਉਹ ਤਕਲੀਫ ਜਿਹੜੀ ਏ, ਉਹ ਪਿਓ ਜਿਹੜਾ ਉਹ ਬਰਦਾਸ਼ਤ ਨਹੀਂ ਕਰ ਸਕਦਾ। ਪਿਓ ਦਾ ਇੱਕ ਅਲੱਗਾ ਮਕਾਮ ਏ, ਉਹਦਾ ਵੀ ਇੱਕ ਬਹੁਤ ਬੜਾ ਮਕਾਮ ਏ, ਲੇਕਿਨ ਮਾਂ ਦਾ ਜਿਹੜਾ ਮਕਾਮ ਏ ਉਹ ਬਹੁਤ ਜ਼ਿਆਦਾ ਹੈ। ਤੇ ਇਹ ਜਿਹੜੇ ਸ਼ੇਰ ਜਿਹੜੇ ਲਿਖੇ ਨੇ ਕਿਸੇ ਨੇ, ਬੜੇ ਹੀ ਦਰਦਮੰਦਾਨਾ ਸ਼ੇਰ ਲਿਖੇ ਨੇ, ਤੇ ਮੈਂ ਤੇ ਕਿਹਾ ਪੂਰੀ ਹੋਏਗੀ, ਲੇਕਿਨ ਇਹ ਕਮ ਹੈ। ਅਗਰ ਕਿਸੇ ਕੋਲੇ ਪੂਰੀ ਇਹ ਜਿਹੜੀ ਨਜ਼ਮ ਹੋਵੇ ਤੇ ਇਹ ਜ਼ਰੂਰ ਮਾਂ ਦੀ ਸ਼ਾਨ ਜਿਹੜੀ ਉਹ ਮੈਨੂੰ ਸੈਂਡ ਕਰਿਆ ਜੇ, ਤੇ ਉਹ ਮੈਨੂੰ ਵਟਸਐਪ ਕਰਿਆ ਜੇ। ਬਹੁਤ ਦਰਦਮੰਦਾਨਾ ਅੰਦਾਜ਼, ਇਹਨਾਂ ਦਾ ਪੜ੍ਹਨ ਦਾ ਸਟਾਈਲ ਹੀ ਬਹੁਤ ਜਿਹੜਾ ਅੱਛਾ ਹੈ। ਮਾਂ ਦੀਆਂ ਸ਼ਾਨਾਂ ਯਾਨੀ ਕਿ ਇੱਥੇ ਪਾਕਿਸਤਾਨ ਦੇ ਅੰਦਰ ਵੀ ਲੋਕ ਬਿਆਨ ਕਰਦੇ ਨੇ, ਹਰ ਇੱਕ ਦਾ ਇੱਕ ਆਪਣਾ ਸਟਾਈਲ ਹੈ, ਲੇਕਿਨ ਇਹਨਾਂ ਨੇ ਵੀ ਬਹੁਤ ਅੱਛੇ ਅੰਦਾਜ਼ ਨਾਲ ਪੜ੍ਹਿਆ। ਤੇ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ, ਆਖਰੀ ਪੈਗਾਮ ਇਹੀ ਹੈ, ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਨੇ, ਉਹ ਆਪਣੀਆਂ ਮਾਵਾਂ ਦੀ ਕਦਰ ਕਰਨ, ਉਹ ਮਾਵਾਂ ਦੀ ਇੱਜ਼ਤ ਕਰਨ, ਕਿਉਂਕਿ ਮਾਂ ਰੰਗੀ ਹਸਤੀ ਜਿਹੜੀ ਏ ਉਹ ਦੁਬਾਰਾ ਨਹੀਂ ਮਿਲਣੀ। ਮਾਂ ਇੱਕੋ ਹੀ ਹੁੰਦੀ ਏ ਬੰਦੇ, ਮਾਂ ਜਿਹੜੀ ਏ ਉਹ ਇੱਕੋ ਹੀ ਹੁੰਦੀ ਏ। ਦੂਸਰੀ ਮਾਂ ਜਿਹੜੀ, ਇਹ ਨਹੀਂ ਕਿ ਇੱਕ ਮਾਂ ਚਲੀ ਗਈ ਤੇ ਦੂਜੀ ਮਾਰਕੀਟ ਚੋਂ ਖਰੀਦ ਕੇ ਲੈ ਆਵਾਂਗੇ, ਐਸਾ ਹਰਗਿਜ਼ ਨਹੀਂ ਹੋਏਗਾ। ਬਹੁਤ ਅੱਛੀ ਵੀਡੀਓ ਸੀ। ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ ਕਿ ਇਹ ਤੁਹਾਨੂੰ ਜਿਹੜੀ ਮਾਂ ਦੀ ਸ਼ਾਨ ਕੈਸੀ ਲੱਗੀ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆਂ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।